ਅੱਜ ਦਿਹਾਤੀ ਦੇ ਵਿੱਚ ਕਿਹੋ ਜਿਹਾ ਪਿਆਰ ਮਿਲਿਆ ਤੁਹਾਨੂੰ?
ਬਹੁਤ ਵਧੀਆ ਔਰ ਬਹੁਤ ਭਰਵਾਂ ਹੁੰਗਾਰਾ। ਜਿੱਥੇ ਜਿੱਥੇ ਗਏ ਬੜਾ ਨਿੱਘ, ਬੜਾ ਸਤਿਕਾਰ ਔਰ ਡਾਕਟਰ ਗਾਂਧੀ ਔਰ ਕਾਂਗਰਸ ਪਾਰਟੀ ਦੇ ਪ੍ਰਤੀ ਬਹੁਤ ਵਧੀਆ ਮਾਹੌਲ ਅ, ਬਣ ਚੁੱਕਿਆ ਹੈ ਔਰ ਮੈਨੂੰ ਐ ਲੱਗਦਾ ਹੈ ਕਿ ਬੜੀ ਸੋਹਣੀ ਜਿੱਤ ਵੱਲ ਕਾਂਗਰਸ ਪਾਰਟੀ ਜਾ ਰਹੀ ਹੈ ਔਰ ਇੱਕ ਤਰੀਕ ਨੂੰ ਡਾਕਟਰ ਗਾਂਧੀ ਨੂੰ ਵੋਟਾਂ ਪਾ ਕੇ ਪਟਿਆਲੇ ਦੇ ਲੋਕ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਆਪਣਾ ਵਿਸ਼ਵਾਸ ਹੈ ਉਹ ਪ੍ਰਗਟ ਕਰਨਗੇ।
ਕੱਲ੍ਹ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਵੀ ਆ ਰਹੇ, ਕਿਵੇਂ ਦੇਖਦੇ? ਐਨ ਪੀ ਸ਼ਰਮਾ ਵੱਲੋਂ ਕਿਹਾ ਗਿਆ ਵੀ ਉਹਨੂੰ ਦੇਖਦੇ ਹੋਏ, ਲੋਕਪ੍ਰਿਅਤਾ ਵੱਧਦੇ ਦੇਖਦੇ ਹੋਏ ਤਾਂ ਵੱਡੇ ਲੀਡਰ ਬੁਲਾਉਣੇ ਪਏ।
ਨਹੀਂ, ਗੱਲ ਇਹ ਹੈ ਕਿ ਵੀ ਜਦੋਂ ਬੁਲਾਉਣ ਦੀ ਗੱਲ ਨਹੀਂ ਹੈ, ਇਹ ਹਿੰਦੁਸਤਾਨ 'ਚ ਕੋਈ ਵੀ ਕਿਸੇ ਟਾਈਮ ਆ ਸਕਦਾ ਹੈ ਔਰ ਪ੍ਰਿਯੰਕਾ ਗਾਂਧੀ ਜੀ ਆ ਰਹੇ ਹੈ ਔਰ ਸਾਡੇ ਲੀਡਰ ਨੇ ਔਰ ਕਾਂਗਰਸ ਪਾਰਟੀ ਦੇ 'ਚ ਜਿਹੜੀ ਇੱਕ ਐਂਥੂਸੀਆਜ਼ਮ ਹੈ ਉਹ ਇੱਕ ਲਹਿਰ ਆਈ ਹੋਈ ਹੈ। ਪਰ ਜਾਂ ਤਾਂ ਫਿਰ ਜੇ ਸੁਖਬੀਰ ਬਾਦਲ ਆਏ ਤਾਂ ਮਤਲਬ ਉਹ ਪਿੱਛੇ ਹਟਣਗੇ ਸੁਖਬੀਰ ਬਾਦਲ ਨੂੰ ਬੁਲਾਉਣ ਤੋਂ? ਤਾਂ ਇਹ ਗੱਲਾਂ ਹੋਰ ਹੁੰਦੀਆਂ, ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਔਰ ਮੈਨੂੰ ਪੂਰਨ ਆਸ ਹੈ ਕਿ ਕੱਲ੍ਹ ਨੂੰ ਪ੍ਰਿਯੰਕਾ ਗਾਂਧੀ ਜੀ ਆਉਣਗੇ ਔਰ ਬੜਾ ਅੱਛੇ ਤਰੀਕੇ ਨਾਲ ਕਾਂਗਰਸ ਪਾਰਟੀ ਦੇ ਵਰਕਰਸ ਨੂੰ ਐਂਥੂਸੀਆਜ਼ਮ ਦੇ ਕੇ ਜਾਣਗੇ।
ਮੋਦੀ ਵੀ ਆਇਆ, ਕਿਹਦਾ ਪ੍ਰਭਾਵ ਦੇਖਦੇ ਮੋਦੀ ਦਾ?
ਕੋਈ ਪ੍ਰਭਾਵ ਨਹੀਂ। ਪੰਜਾਬ ਪੱਖੀ ਉਹਨਾਂ ਨੇ ਇੱਕ ਵੀ ਗੱਲ ਨਹੀਂ ਕੀਤੀ, ਪੰਜਾਬ ਦੀ ਕਿਸਾਨੀ ਬਾਰੇ ਕੁਝ ਨਹੀਂ ਬੋਲੇ, ਪੰਜਾਬ ਦੇ ਫਿਊਚਰ ਬਾਰੇ ਨਹੀਂ ਕੁਝ ਬੋਲੇ, ਕੀ ਉਹਨਾਂ ਦੇ ਪਲਾਨਸ ਹਨ ਪੰਜਾਬ ਬਾਰੇ ਉਹ ਨਹੀਂ ਬੋਲੇ। ਉਹ ਆਪਣੀਆਂ ਗੱਲਾਂ ਕਰ ਕਰ ਕੇ ਚਲੇ ਗਏ ਔਰ ਭਾਜਪਾ ਵਾਲਿਆਂ ਨੂੰ ਐਡਰੈਸ ਕਰਕੇ ਚਲੇ ਗਏ। ਕੁਝ ਪਤਾ ਆ ਵੀ ਲੱਗਿਆ ਵੀ ਦਿਹਾੜੀ ਕਈ ਧਰਨੇ ਵੀ ਲੱਗੇ, ਜਿਨ੍ਹਾਂ ਨੂੰ ਕਈਆਂ ਨੂੰ ਦਿਹਾੜੀ ਤੇ ਬੁਲਾਇਆ ਸੀਗਾ ਤੇ ਉਹਨਾਂ ਨੂੰ ਉਹਨਾਂ ਦੀ ਪੇਮੈਂਟ ਨਹੀਂ ਹੋਈ। ਇਹ ਵੀ ਇੱਕ ਰੂਪ ਸਾਨੂੰ ਉਦੋਂ ਦੇਖਣ ਦੇਖਣ ਨੂੰ ਮਿਲਿਆ।
ਇੱਕ ਜੂਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਇੱਕ ਜੂਨ ਨੂੰ ਆਹੀ ਕਹਿਣਾ ਚਾਹੁੰਦਾ, ਆਪਣੇ ਦਿਲ ਦੀ ਸੁਣੋ। ਜਦੋਂ ਦਿਲ ਦੀ ਸੁਣੋਗੇ ਤੇ ਉਹ ਤੋਂ ਪਤਾ ਲੱਗਣਾ ਹੈ ਕਿ ਉਦੋਂ ਬਾਅਦ ਜਿਹੜਾ ਨਿੱਤਰ ਕੇ ਕੈਂਡੀਡੇਟ ਆਊਗਾ ਉਹਨੂੰ ਜ਼ਰੂਰ ਵੋਟ ਪਾਓ। ਆਪਣੀ ਮੱਤ ਦਾ ਜਿਹੜਾ ਦਾਨ ਹੈ ਉਹ ਕਰੋ ਔਰ ਮੈਨੂੰ ਐ ਲੱਗਦਾ ਵੀ ਜਦੋਂ ਸੋਚ ਵਿਚਾਰ ਕੇ ਕਰੋਗੇ, ਡਾਕਟਰ ਗਾਂਧੀ ਔਰ ਕਾਂਗਰਸ ਪਾਰਟੀ ਹੀ ਇੱਕ ਇਹੋ ਜਿਹਾ ਨਿੱਤਰ ਕੇ ਕੈਂਡੀਡੇਟ ਆਉਣਗੇ ਵੀ ਤੁਸੀਂ ਜਿਨ੍ਹਾਂ ਨੂੰ ਵੋਟ ਪਾਉਣਾ ਚਾਹੋਗੇ।